ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਪੰਜਾਬ ਦੇ ਮੁਲਾਜ਼ਮ ਅਤੇ ਪੈਨਸ਼ਨਰਸ ਦੇ ਲਈ ਦੋ ਵੱਡੀਆਂ ਖੁਸ਼ਖਬਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਪੰਜਾਬ ਸਰਕਾਰ ਵਿੱਤ ਵਿਭਾਗ ਨੇ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਦੋ ਪੱਤਰ ਜਾਰੀ ਕੀਤੇ ਹਨ, ਕਿਉਂਕਿ ਮੁਲਾਜ਼ਮ ਲੰਮੇ ਸਮੇਂ ਤੋਂ ਹੜਤਾਲ ਧਰਨੇ ਕਰਦੇ ਆ ਰਹੇ ਹਨ, ਜਿਸ ਕਾਰਨ ਪੰਜਾਬ ਸਰਕਾਰ ਝੁਕਦੀ ਨਜ਼ਰ ਆ ਰਹੀ ਹੈ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਮੁਲਾਜ਼ਮ ਲੰਮੇ ਸਮੇਂ ਤੋਂ ਮੰਗ ਕਰਦੇ ਹਨ ਕਿ 11% ਡੀਏ ਦੀਆਂ ਪੈਂਡਿੰਗ ਪਈਆਂ ਤਿੰਨ ਕਿਸ਼ਤਾਂ ਜਾਰੀ ਕਰਵਾਉਣ ਦੇ ਲਈ, 5.5 ਸਾਲਾਂ ਦਾ 18,228 ਕਰੋੜ ਰੁਪਏ ਦਾ ਬਕਾਇਆ ਜਾਰੀ ਕਰਵਾਉਣ ਦੇ ਲਈ, ਬੰਦ ਪਏ ਭੱਤੇ ਬਹਾਲ ਕਰਵਾਉਣ ਦੇ ਲਈ, 15% ਦਾ ਜੋ ਲਾਭ ਮੁੜ ਤੋਂ ਲਾਗੂ ਕਰਵਾਉਣ ਦੇ ਲਈ, 2.59 ਫੈਕਟਰ ਪੇ ਸਕੇਲ ਵਾਪਸ ਪਾਉਣ ਦੇ ਲਈ ਮੁਲਾਜ਼ਮ ਲੰਮੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਹਨ। ਪੰਜਾਬ ਸਰਕਾਰ ਨੇ ਦੋ ਪੱਤਰ ਜਾਰੀ ਕੀਤੇ ਹਨ। ਕੀ ਹਨ, ਇਸ ਦੀ ਪੂਰੀ ਡਿਟੇਲ ਦੱਸਾਂਗੇ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸਭ ਦੇ ਨਾਲ ਸ਼ੇਅਰ ਜ਼ਰੂਰ ਕਰਨਾ। ਸੋ ਦੋਸਤੋ, ਅੱਜ ਦੀ ਜਿਹੜੀ ਨਵੀਂ ਅਪਡੇਟ ਦੀ ਜਿਹੜੀ ਪਹਿਲੀ ਖੁਸ਼ਖਬਰੀ ਕੀ ਹੈ, ਇਸ ਬਾਰੇ ਦੱਸਾਂਗੇ। ਸੋ ਦੋਸਤੋ, ਵਿੱਤ ਵਿਭਾਗ ਦੇ ਵੱਲੋਂ ਇੱਕ ਪੱਤਰ ਜਾਰੀ ਕੀਤਾ ਗਿਆ ਹੈ। ਭਾਰਤ ਸਰਕਾਰ ਦੇ ਵੱਲੋਂ ਨਿਊ ਪੈਨਸ਼ਨ ਸਕੀਮ ਅਧੀਨ ਕੰਮ ਕਰ ਰਹੇ ਕਰਮਚਾਰੀਆਂ ਪੁਰਾਣੀ ਪੈਨਸ਼ਨ ਸਕੀਮ ਅਧੀਨ ਕਵਰ ਕਰਨ ਸੰਬੰਧੀ ਜਿਹੜੇ ਪੱਤਰ 17/2/2020 ਅਤੇ 3/3/2023 ਰਾਹੀਂ ਲਾਗੂ ਪਾਲਿਸੀ ਨੂੰ ਪੰਜਾਬ ਰਾਜ ਸਮੂਹ ਸਰਕਾਰੀ ਅਧਿਕਾਰੀਆਂ ਅਤੇ ਕਰਮਚਾਰੀਆਂ ਅਤੇ ਬੋਰਡ ਕਾਰਪੋਰੇਸ਼ਨ ਆਦਿ ਦੇ ਵਿੱਚ ਕੰਮ ਕਰ ਰਹੇ ਅਧਿਕਾਰੀਆਂ ਅਤੇ ਕਰਮਚਾਰੀਆਂ ਨੂੰ ਲਾਗੂ ਕਰਨ ਸੰਬੰਧੀ ਜੋ ਕਰਮਚਾਰੀ ਐਨਪੀਐਸ ਅਧੀਨ ਆਉਂਦੇ ਹਨ, ਉਹਨਾਂ ਤੇ ਓਪੀਐਸ ਲਾਗੂ ਕਰਨ ਦੇ ਲਈ ਵਿੱਤ ਵਿਭਾਗ ਨੇ ਪੁੱਛਿਆ ਗਿਆ ਹੈ ਕਿ ਸਾਰੇ ਵਿਭਾਗਾਂ ਤੋਂ ਕਿੰਨਾ ਖਰਚਾ ਆਵੇਗਾ। ਸਰਕਾਰ ਪੁਰਾਣੀ ਪੈਨਸ਼ਨ ਲਾਗੂ ਕਰਨ ਲਈ ਵਚਨਬੱਧ ਹੈ। ਤੇ ਦੂਸਰੀ ਦੀ ਅਪਡੇਟ ਦੀ ਗੱਲ ਕੀਤੀ ਜਾਵੇ, ਦੂਸਰੀ ਗੁੱਡ ਨਿਊਜ਼ ਦੀ ਗੱਲ ਕੀਤੀ ਜਾਵੇ, ਦੂਸਰੀ ਖੁਸ਼ਖਬਰੀ ਦੀ ਇਹ ਹੈ ਕਿ ਜਿਹੜਾ ਪੰਜਾਬ ਸਰਕਾਰ ਰਾਜ ਪ੍ਰਬੰਧਕ ਵਿਭਾਗ ਮੰਤਰੀ ਮੰਡਲ ਵਿਸ਼ਾ 1/1/2016 ਤੋਂ ਮਿਤੀ 30/6/2021 ਤੱਕ ਦੇ ਛੇਵੇਂ Pay Commission, revision pay commission, leave encashment ਅਤੇ ਜਿਹੜੀ ਹੈ ਮਿਤੀ 17/2021 ਤੋਂ 31/3/2024 ਤੱਕ ਡੀਏ ਅਤੇ ਡੀਆਰ ਦੇ ਵਿੱਚ ਦੀ ਏਰੀਅਰ ਦੇਣ ਸੰਬੰਧੀ ਜਿਹੜੀ ਪ੍ਰਮੁੱਖ ਸਕੱਤਰ ਪੰਜਾਬ ਸਰਕਾਰ ਵਿੱਤ ਵਿਭਾਗ ਉਪਰੋਕਤ ਜਿਹੜੇ ਕਿ ਵਿਸ਼ੇ ਦੀ ਜਿਹੜੀ ਮਿਤੀ 30/12/2024 ਵੱਲ ਧਿਆਨ ਦੇਣ ਦੀ ਕਿਰਪਾਲਤਾ ਕਰਨ। ਮੰਤਰੀ ਮੰਡਲ ਦੀ ਮਿਤੀ 13/2/2025 ਨੂੰ ਹੋਈ ਮੀਟਿੰਗ ਦੇ ਵਿੱਚ ਵਿਸ਼ਾ ਅੰਕਿਤ ਮਾਮਲੇ ਵਿਚਾਰ ਜਿਹੜੀ ਬਣਾਉਂਦਾ ਕੀਤਾ ਗਿਆ ਹੈ। ਇਸ ਸੰਬੰਧੀ ਲਿਆ ਗਿਆ ਫੈਸਲਾ ਹੇਠ ਲਿਖੇ ਅਨੁਸਾਰ ਹੈ। ਵਿੱਤ ਵਿਭਾਗ ਦੇ ਯਾਦ ਪੱਤਰ ਨੂੰ 9 ਦਸੰਬਰ 2024 ਨੂੰ ਵਿਚਾਰ ਵਟਾਂਦਰੇ ਉਪਰੰਤ ਪੈਰਾ ਨੰਬਰ 2 ਵਿੱਚ ਦਰਜ ਤਜਵੀਜ਼ ਮਨਜ਼ੂਰ ਕੀਤੀ ਗਈ ਹੈ। ਮੰਤਰੀ ਪਰਿਸ਼ਦ ਦੇ ਵੱਲੋਂ ਲਏ ਗਏ ਵੱਡੇ ਉਕਤ ਫੈਸਲੇ ਨੂੰ ਲਾਗੂ ਕਰਨ ਪ੍ਰਬੰਧਕ ਵਿਭਾਗ ਦੇ ਵੱਲੋਂ ਕੀਤੀ ਗਈ ਕਾਰਵਾਈ ਬਾਰੇ ਸ਼ਾਖਾ ਨੂੰ 2 ਹਫ਼ਤੇ ਦੇ ਅੰਦਰ ਅੰਦਰ ਜਾਣੂ ਕਰਵਾਇਆ ਜਾਵੇ। ਇਹ ਪੱਤਰ ਪੰਜਾਬ ਸਰਕਾਰ ਨੇ ਵਿੱਤ ਵਿਭਾਗ ਨੂੰ 2 ਹਫ਼ਤੇ ਦੇ ਅੰਦਰ ਵਿੱਚ, ਪੰਜਾਬ ਸਰਕਾਰ ਵਿੱਤ ਵਿਭਾਗ ਨੂੰ 2 ਹਫ਼ਤੇ ਦੇ ਵਿੱਚ ਲਾਗੂ ਕਰਨ ਵਾਸਤੇ ਭੇਜਿਆ ਗਿਆ ਹੈ। ਇਹ ਸੀ ਅੱਜ ਦੀ ਵੱਡੀ ਅਤੇ ਖੁਸ਼ਖਬਰੀ ਜਿਹੜੀ ਹੈ, ਦੋ ਵੱਡੀਆਂ ਖੁਸ਼ਖਬਰੀਆਂ ਮੁਲਾਜ਼ਮਾਂ ਦੇ ਲਈ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਧੰਨਵਾਦ ਜੀ।